ਸਰਕਾਰ ਨੇ ਭਾਅ ਕਰਤਾ, ਸਰਕਾਰ ਖਰੀਦਦੇ ਹੀ ਨਹੀਂ। ਸਰਕਾਰ ਖਰੀਦੇ, ਅਗਲਾ ਉਦੋਂ ਵੱਧ 100 ਰੁਪਏ, 50 ਰੁਪਏ, 100 ਰੁਪਏ ਸਰਕਾਰ ਤੋਂ ਵੱਧ ਲਵੇ ਤਾਂ 7300 ਨੂੰ ਸਰਕਾਰ ਖਰੀਦੇ, ਇਹ ਆਪੇ 7800 ਨੂੰ ਖਰੀਦਣ। 7700 ਨੂੰ ਸਰਕਾਰ ਖਰੀਦਦੀ ਹੈ, ਆਪੇ ਵੱਧ ਕੇ ਖਰੀਦਣੇ ਇਹਨੇ ਸਰਕਾਰ ਖਰੀਦੇ। ਜ਼ਿੰਮੇਵਾਰ ਆ ਸਰਕਾਰ ਚੱਕਣ ਦੀ। ਵੀ ਆਪਾਂ 7700 ਦਾ ਭਾਅ ਕਰਤਾ, ਸਰਕਾਰ ਜ਼ਿੰਮੇਵਾਰ ਹੈ ਚੱਕਣ ਦੀ, ਖਰੀਦਦੀ ਸਰਕਾਰ ਹੈ ਨਹੀਂ। ਦਿੱਤੀ ਹੈਗੀ 300 ਰੁਪਿਆ ਤੇ ਬੀਜ ਦੇ, ਉਹ ਵੀ ਆਊ ਪਤਾ ਨਹੀਂ, ਅੱਛਾ ਅਸੀਂ ਅਪਲਾਈ ਕਰਦੇ, ਆਊ ਪਤਾ ਨਹੀਂ ਨਾ ਆਊ। ਹੁਣ ਤਿੰਨ ਬੈੜ ਕਿੱਲੇ ਦੇ ਪੌਣੇ 900 ਰੁਪਿਆ ਹੋਇਆ 300 ਨਾਲ, ਤੇ 900 ਸਾਡਾ ਕੀ ਕਰ ਦੂਗਾ? ਬੀਜ ਵੀ ਨਹੀਂ ਮੁਫਤ ਦੇ ਸਕਦੀ ਸਰਕਾਰ ਨੇ। ਜੇ ਕੋਈ ਖੇਤੀ ਥੱਲੇ ਇਹ ਲਿਆਉਣੀ ਹੈਗੀ ਨਰਮੇ ਦੀ ਪਰਚੀ ਥੱਲੇ, ਤੇ ਸਰਕਾਰ ਕੁਝ ਸਹੂਲਤ ਦੇਵੇ ਇਹਦੇ ਬਾਰੇ।
ਸਰਕਾਰ ਦੇ ਪੱਲੇ ਕੱਖ ਨਹੀਂ ਹੈਗਾ। ਨਰਮੇ ਦਾ ਹੁਣ ਰੇਟ ਹੈਗਾ 7710 ਰੁਪਏ, ਸਰਕਾਰ ਲਵੇ ਸਾਨੂੰ ਵੀ ਮਿਲੇ। ਹਾਂ ਵੀ ਬਾਕੀ 7710 ਰੁਪਏ ਜੇ ਇਹ ਸਰਕਾਰ ਲਵੇ ਤਾਂ ਪ੍ਰਾਈਵੇਟ ਕੰਪਨੀਆਂ 8000 ਲੈਣ, 9000 ਲੈਣ। ਤੇ ਜੇ ਸਰਕਾਰ ਹੀ ਨਹੀਂ ਸਾਡਾ ਬਾਂਹ ਫੜਦੀ, ਸਾਡਾ ਫਿਰ ਕੀ।
ਪੰਜਾਬ ਦੇ ਮਾਲਵੇ ਅੰਦਰ ਸ਼ੁਰੂਆਤੀ ਦੌਰ ਦੌਰਾਨ ਹੀ ਕਿਸਾਨਾਂ ਨੂੰ ਆਪਣਾ ਨਰਮਾ ਸਰਕਾਰੀ ਭਾਅ ਤੋਂ ਘੱਟ ਰੇਟਾਂ ਵਿੱਚ ਵੇਚਣਾ ਪੈ ਰਿਹਾ ਹੈ। ਪ੍ਰਾਈਵੇਟ ਏਜੰਸੀਆਂ ਨੇ ਜਿਹੜੀਆਂ ਨਰਮੇ ਦੀ ਖਰੀਦ ਕਰ ਰਹੀਆਂ ਨੇ, ਪਰ ਕਿਸਾਨਾਂ ਨੂੰ ਨਰਮੇ ਦਾ ਪੂਰਾ ਮੁੱਲ ਨਹੀਂ ਮਿਲ ਰਿਹਾ, ਕਿਉਂਕਿ ਸਰਕਾਰੀ ਭਾਅ ਜਿਹੜਾ 7710 ਰੁਪਏ ਨਿਰਧਾਰਤ ਕੀਤਾ ਗਿਆ, ਪਰ ਕਿਸਾਨ ਨੇ ਜਿਹੜੇ ਆਪਣੇ 5000 ਤੋਂ ਲੈ ਕੇ 7200, 7300 ਰੁਪਏ ਤੱਕ ਆਪਣਾ ਨਰਮਾ ਮਜਬੂਰੀ ਬਸ ਵੇਚ ਰਹੇ ਨੇ, ਕਿਉਂਕਿ ਅਜੇ ਤੱਕ ਸਰਕਾਰੀ ਏਜੰਸੀਆਂ ਨੇ ਮੰਡੀਆਂ ਵਿੱਚ ਆਉਣਾ ਸ਼ੁਰੂ ਨਹੀਂ ਕੀਤਾ, ਪਰ ਕਿਸਾਨਾਂ ਦਾ ਨਰਮਾ ਮੰਡੀਆਂ ਵਿੱਚ ਆਉਣਾ ਸ਼ੁਰੂ ਹੋ ਗਿਆ, ਜਿਸ ਕਰਕੇ ਇਹਨਾਂ ਨੂੰ ਪ੍ਰਾਈਵੇਟ ਕੰਪਨੀਆਂ ਨੂੰ ਆਪਣਾ ਨਰਮਾ ਵੇਚਣਾ ਪੈ ਰਿਹਾ ਹੈ। ਪ੍ਰਾਈਵੇਟ ਲੋਕਾਂ ਨੂੰ, ਪ੍ਰਾਈਵੇਟ ਵਪਾਰੀਆਂ ਨੂੰ ਜਿਹੜਾ ਆਪਣਾ ਨਰਮਾ ਵੇਚਣਾ ਪੈ ਰਿਹਾ, ਤੇ ਜਿਸ ਕਰਕੇ ਕਿਸਾਨਾਂ ਦੇ ਪੱਲੇ ਇਸ ਵਾਰ ਫੇਰ ਨਰਮੇ ਚੋਂ ਕੁਝ ਬਚਦਾ ਦਿਖਾਈ ਨਹੀਂ ਦੇ ਰਿਹਾ। ਸਾਡੇ ਨਾਲ ਕਿਸਾਨ ਵੀ ਮੌਜੂਦ ਨੇ, ਪੂਰੀ ਗੱਲਬਾਤ ਕਰਾਂਗੇ ਕਿ ਕਿਸ ਤਰ੍ਹਾਂ ਦੀ ਮੁਸ਼ਕਲ ਆ ਰਹੀ ਹੈ। ਬਾਬਾ ਜੀ, ਨਰਮਾ ਆਉਣਾ ਸ਼ੁਰੂ ਹੋ ਗਿਆ ਕਹਿੰਦੇ ਇਸ ਵਾਰ। ਪਹਿਲਾਂ ਤਾਂ ਐਂ ਦੱਸੋ ਵੀ ਨਰਮਾ ਕਹਿੰਦੇ ਪਿਛਲੀ ਵਾਰ ਨਾਲੋਂ ਕੁਝ ਵਧਿਆ ਸੀਗਾ, ਕਿਉਂਕਿ ਪਹਿਲਾਂ ਨਰਮਾ ਬਹੁਤ ਘਟ ਗਿਆ ਸੀ, ਸਾਰੇ ਝੋਨੇ ਵੱਲ ਚੱਲ ਪਏ ਸੀ। ਐਤਕੀ ਸਰਕਾਰ ਨੇ, ਕੇਂਦਰ ਸਰਕਾਰ ਨੇ ਵੀ ਜ਼ੋਰ ਲਾਇਆ ਵੀ ਨਰਮਾ ਵਧੇ।
ਨਰਮਾ ਵਧਣ ਤੇ ਜ਼ੋਰ ਲਾਇਆ, ਉਹ ਤਾਂ ਸਾਨੂੰ ਕੋਈ ਸਹੂਲਤ ਦਿੱਤੀ ਨਹੀਂ। ਕੱਲਾ ਵਧਣ ਤੇ ਘਰੇ ਬੈਠੇ ਜ਼ੋਰ ਲਾਈ ਜਾਂਦੇ, ਲਾਈ ਜਾਣ। ਨਰਮੇ ਦੀ ਫਸਲ ਦਾ ਹਾਲ ਵੇਖ ਲਓ। ਪਹਿਲਾਂ ਤਾਂ ਬੀਜਣ ਵੇਲੇ ਸਾਨੂੰ ਸਮੱਸਿਆ ਆਉਂਦੀ ਹੈਗੀ ਅੱਗ ਲਾਉਣ ਦੀ। ਜੇ ਅੱਗ ਲਾ ਕੇ ਨਹੀਂ ਬੀਜਦੇ, ਉਹਨੂੰ ਵਿੱਚ ਵਾਹ ਕੇ ਬੀਜਦੇ, ਉਹ ਮੱਚਦਾ ਹੈ। ਜੇ ਉਹ ਅਸੀਂ ਕਿਵੇਂ ਨਾ ਕਿਵੇਂ ਕਰਕੇ ਬੀਜਦੇ ਹਾਂ। ਇੱਕ ਨਰਮੇ ਦੀ ਖੇਤੀ ਇਹੋ ਜਿਹੀ ਹੈ, ਕੁੱਲ ਫਸਲ ਦਾ ਮੂੰਹ ਤਾਹਾਂ ਨੂੰ ਕਰਕੇ ਉੱਗਰਦੇ, ਇਹ ਉੱਗਰਦਾ ਕੋਡਾ ਹੈ ਤੇ ਕੋਡਾ ਉਹ ਹੋਈ ਅਸੀਂ 8 ਦਿਨ ਵੇਖੀ ਜਾਂਦੇ ਇਹਨੂੰ। ਉਹਨਾਂ ਹਰਕਤਾਂ ਤੋਂ ਅਸੀਂ ਨਿਕਲ ਕੇ ਜਿਵੇਂ ਸਮਾਹਾ ਜਵਾਕ ਜੰਮ ਪੈਂਦਾ ਹੈ, ਇਹਨੂੰ ਮਸਾਂ ਪਾਲਦਾ, ਸਮਾਹਾ ਜਵਾਕ ਜਿਵੇਂ ਆਪਾਂ ਕਾਮਯਾਬ ਕਰਦੇ ਹਾਂ, ਉਵੇਂ ਜੇ ਇਹਨੂੰ ਕਾਮਯਾਬ ਕਰਦੇ ਤਾਂ ਅਸੀਂ ਮੰਡੀ ਚੱਕ ਕੇ ਰੁਲਦੇ ਹਾਂ। ਸਾਡਾ ਟਰੈਕਟਰ ਤੇਲ 5 ਲੀਟਰ ਆਉਣ ਜਾਣ ਦਾ ਖੇਤੋਂ ਘਰੇ ਖਾ ਜਾਂਦਾ ਹੈ, ਦੋ ਦਿਹਾੜਾਂ ਚੜ੍ਹਦੀਆਂ ਹੈ, ਚੁਕਾਈ ਸਾਡੇ ਸਿਰ ਪੈਂਦੀ ਹੈ, ਪੱਲੇ ਸਾਡੇ ਇੱਥੇ ਆ ਕੇ ਕੁਛ ਨਹੀਂ ਪੈਂਦਾ। ਇੱਥੇ ਆ ਕੇ ਕਹਿੰਦਾ ਢੇਰੀ ਖਿਲਾਰ ਦਿਓ। ਜਦੋਂ ਢੇਰੀ ਮੁੱਲ ਲੱਗ ਗਿਆ ਢੇਰੀ ਦਾ, ਜਿਹੇ ਜਿਹਾ ਪਾਣੀ ਧਾਣੀ ਚੰਗਾ ਮਾੜਾ ਸੀ ਇਹ ਲੱਗ ਗਿਆ, ਇਹਨੂੰ ਦੁਬਾਰੇ ਸੁਕਾਉਣ ਦਾ ਕੀ ਮਤਲਬ ਜਿਹਦੇ ਤਾਂ ਭਾਅ ਹੀ ਲੱਗ ਗਿਆ। ਸਾਡੀਆਂ ਮਜਬੂਰੀਆਂ ਇਹ ਸਰਕਾਰ ਹੀ ਬਣਾ ਰਹੀ ਹੈ। ਇਹਨਾਂ ਨੇ ਤਾਂ ਢੋਡਾਂ ਨੇ ਤਾਂ ਜਿਹੜਾ ਕੁਛ ਕਰਨਾ ਕਰਨਾ ਹੀ ਹੈ।
ਇੰਨਾ ਤਾਂ ਹੱਕ ਬਣ ਗਿਆ ਇੱਕ ਹਿਸਾਬ ਦਾ। ਪਰ ਖੇਤੀ ਕਾਸੇ ਦੀ ਵੀ ਆ, ਹੁਣ ਚੌਲ ਆ, ਚੌਲਾਂ ਨੂੰ ਆ ਪਏਗੀ ਪੀੜੀ।
ਸੁੰਡੀ ਪਈ।
ਹਾਂ, ਪੀੜੀ ਆਹ ਵੱਜਦੀ ਹੈਗੀ, ਹਲਦੀ ਰੋਗ।
ਹਲਦੀ ਰੋਗ।
ਹਲਦੀ ਰੋਗ ਪੈ ਗਿਆ, ਕਿਸਾਨ ਬਹੁਤ ਦੁਖੀ ਹੈ।
ਕੀ ਭਾਅ ਵਿਕਦਾ ਹੁਣ? ਸਰਕਾਰ ਨੇ 7700 ਜਿਵੇਂ 10 ਰੁਪਏ ਦਾ ਭਾਅ ਕੱਢਿਆ, ਫਿਰ ਵਿਕਦਾ ਕਹਿੰਦੇ ਸਰਕਾਰੀ ਏਜੰਸੀ ਦਾ ਜਿਆ ਹੀ ਨਹੀਂ।
ਹਾਂ, ਜੇ ਸਰਕਾਰ ਨੇ ਭਾਅ ਕਰਤਾ, ਸਰਕਾਰ ਖਰੀਦਦੇ ਹੀ ਨਹੀਂ, ਸਰਕਾਰ ਖਰੀਦੇ ਅਗਲਾ ਉਦੋਂ ਵੱਧ 100 ਰੁਪਏ, 50 ਰੁਪਏ, 100 ਰੁਪਏ ਸਰਕਾਰ ਤੋਂ ਵੱਧ ਲਵੇ ਤਾਂ 7300 ਨੂੰ ਸਰਕਾਰ ਖਰੀਦੇ, ਇਹ ਆਪੇ 7800 ਨੂੰ ਖਰੀਦਣ। 7700 ਨੂੰ ਸਰਕਾਰ ਖਰੀਦਦੀ ਹੈ, ਆਪੇ ਵੱਧ ਕੇ ਖਰੀਦਣੇ ਇਹਨੇ ਸਰਕਾਰ ਖਰੀਦੇ, ਜ਼ਿੰਮੇਵਾਰ ਆ ਸਰਕਾਰ ਚੱਕਣ ਦੀ। ਵੀ ਆਪਾਂ 7700 ਦਾ ਭਾਅ ਕਰਤਾ, ਸਰਕਾਰ ਜ਼ਿੰਮੇਵਾਰ ਹੈ ਚੱਕਣ ਦੀ, ਖਰੀਦਦੀ ਸਰਕਾਰ ਹੈ ਨਹੀਂ। ਜਿਹੜੀ ਸਰਕਾਰ ਨੂੰ ਕਹਿ ਦਿੰਦੇ ਵੀ ਆਹ ਚੰਗੇ, ਉਹ ਦੂਜੇ ਨੂੰ ਚੰਗਾ ਖਵਾਉਂਦੀ ਹੈ।
ਕੀ ਭਾਅ ਵਿਕਿਆ ਫਿਰ ਨਰਮਾ?
ਤੇ 72 ਬਸ, 7200।
7200 ਬਚਿਆ ਕੋਈ 4 ਰੁਪਏ ਪੱਲੇ ਜੇ?
ਕੁਛ ਨਹੀਂ ਬਚਿਆ, ਆਹ ਤਾਂ ਡੂਢ ਕਿੱਲੇ ਤੋਂ 3 ਕੁਇੰਟਲ ਹੋਇਆ, ਤਿੰਨ ਹੋਰ ਹੈ ਬਚਿਆ। ਵੇਖ ਲਓ, ਜਿੱਦੇ ਬੀਜਿਆ ਸੀ 3000 ਦਾ ਕਿੱਲੇ ਚ ਬੀ ਪਾਇਆ ਸੀਗਾ, 2000 ਦੇ ਰੇਹ ਪਾਈ ਸੀ, 2000 ਦਾ ਤੇਲ ਵਾਲਾ ਸੀਗਾ।
7000।
7000 ਹੋ ਗਿਆ, 2-3 ਹਜ਼ਾਰ ਦਾ ਸੀਲਰਾਂ ਦੇ ਰਾਉਂਡ ਅਪ ਲਿਆਂਦੀ, 22-23 ਹਜ਼ਾਰ ਕਿੱਲੇ ਤੇ ਖਰਚਾ ਆ ਗਿਆ। 22-23 ਹਜ਼ਾਰ ਕਿੱਲੇ ਦਾ ਹੁੰਦਾ ਨਹੀਂ, ਗਾਰੰਟੀ ਦਿੰਦਾ। 20,000 ਛੱਡਦਾ ਹੁਣ ਨਰਮਾ ਸਣਿਆ ਥਾਂ ਵੱਲੋਂ 20,000 ਕਿੱਲੇ ਛੱਡਦਾ। ਠੇਕੇ ਤੇ ਦਿੰਦੇ ਸੀਗੇ ਤਾਂ 45,000 ਰੁਪਇਆ ਆਉਂਦਾ ਸੀ ਡੂਢ ਕਿੱਲੇ ਦਾ, 60,000 ਨੂੰ ਦੇ ਗਏ ਤੇ ਹੁਣ ਪੱਲੇ ਹੀ ਕੱਖ ਨਹੀਂ ਪੈਂਦਾ ਬਾਈ ਕਰਕੇ।
ਇਹ ਨਰਮਾ ਲੱਗਦਾ ਵੀ ਆਉਣ ਵਾਲੇ ਸਮੇਂ ਜਮੀ ਖਤਮ ਹੋ ਜੂ ਇਸ
ਖਤਮ ਹੀ ਆ ਬਾਈ, ਹੁਣ ਵੀ ਖਤਮ ਹੀ ਹੈ, ਖਤਮ ਹੈ ਜਮਾਂ।
ਕਾਰਨ ਕੀ ਮੰਨਦੇ ਹੋ ਸਰਕਾਰ?
ਸਰਕਾਰ ਤਾਂ ਸਰਕਾਰਾਂ ਦਾ ਹੀ ਹੈ। ਹੁਣ ਸਬਸਿਡੀ ਦਿੱਤੀ ਹੈਗੀ 300 ਰੁਪਿਆ ਤੇ ਬੀਜ ਤੇ, ਉਹ ਵੀ ਆਊ ਪਤਾ ਨਹੀਂ, ਅੱਛਾ ਅਸੀਂ ਅਪਲਾਈ ਕਰਦੇ, ਆਊ ਪਤਾ ਨਹੀਂ ਨਾ ਆਊ। ਹੁਣ ਤਿੰਨ ਬੈਡ ਕਿੱਲੇ ਦੇ ਪਾਉਣੇ 900 ਰੁਪਿਆ ਹੋਇਆ 300 ਨਾਲ, ਤੇ 900 ਸਾਡਾ ਕੀ ਕਰ ਦੂਗਾ? ਬੀਜ ਵੀ ਨਹੀਂ ਮੁਫਤ ਦੇ ਸਕਦੀ ਸਰਕਾਰ ਨੇ। ਜੇ ਕੋਈ ਖੇਤੀ ਥੱਲੇ ਇਹ ਲਿਆਉਣੀ ਹੈਗੀ ਨਰਮੇ ਦੀ ਪਰਚੀ ਥੱਲੇ, ਤੇ ਸਰਕਾਰ ਕੁਝ ਸਹੂਲਤ ਦੇਵੇ ਇਹਦੇ ਬਾਰੇ। ਕੱਲਾ ਡੌਰੂ ਖੜਕਾਉਣ ਵਾਲੇ, ਲੈਣ ਨੂੰ ਕੱਖ ਨਹੀਂ। ਡੌਰੂ ਖੜਕਦਾ ਕੱਲਾ, ਡੱਕਾ ਨਹੀਂ ਕਿਸਾਨ ਦੇ ਪੱਲੇ ਨਰਮਾ।
ਖੇਤੀਬਾੜੀ ਵਿਭਾਗ ਕਹਿੰਦੇ ਬਹੁਤ ਇੱਥੇ ਤੱਕ ਜਾ ਕੇ ਖੇਤਾਂ 'ਚ ਚੈੱਕ ਕੀਤਾ, ਕੋਈ ਸੁੰਡੀ ਨਹੀਂ ਪੈਣ ਦਿੱਤੀ ਕਹਿੰਦੇ।
ਕੋਈ ਸਾਡੇ ਖੇਤਾਂ 'ਚ ਚੈੱਕ ਨਹੀਂ ਕੀਤਾ, ਉਹ ਢੋਲ ਸਿਰ ਪੈ ਗਿਆ।
ਕਾਫੀ
ਹੁਣ ਜਦੋਂ ਮਾੜਾ ਮੋਟਾ ਦੋ ਫੁੱਟੀਆਂ ਦਾ ਮੂੰਹ ਸਿਰ ਬਣਾ, ਹੁਣ ਢੋਲ ਸਿਰ ਪੈ ਗਿਆ। ਆਹ ਬਾਈ ਦਾ ਤਾਂ ਸੁੰਡੀ ਵੀ ਪੈਣ ਲੱਗ ਗਈ ਇਹਨਾਂ ਦੇ ਏਰੀਏ 'ਚ। ਆਹ ਹਾਲ ਹੈ ਜੀ।
ਕਿਹੜਾ ਪਿੰਡ ਹੈ ਬਾਈ ਜੀ, ਕਿਹੜਾ ਪਿੰਡ ਹੈ, ਕਿੰਨਾ ਕੁ ਨਰਮਾ ਬੀਜਿਆ?
ਮੇਰਾ ਪਿੰਡ ਘੁੱਦਾ ਬਾਈ। ਮੇਰੇ ਕੋਲ 4 ਕਿੱਲੇ ਨਰਮਾ ਬਾਈ ਤੇ ਇਹ ਨਰਮਾ ਹੀ ਚੁੱਕਿਆ ਗਾ ਹੁਣ। ਇਹ 5-6 ਮਣ ਕਿੱਲੇ ਦਾ ਨਰਮਾ ਨਿਕਲਿਆ ਸਾਡਾ। ਇਹ ਤੋਂ ਬਾਅਦ 5-6 ਮਣ ਬਸ ਲਾਸਟ ਹੋ ਗਿਆ। ਆਪਾਂ 11-12 ਮਣ ਕਿੱਲੇ ਦਾ ਨਰਮਾ ਹੋਣਾ ਸਾਰਾ। ਤੇ ਅੱਜ ਵੇਚਣ ਆਏ ਸੀਗੇ ਤੇ ਰੇਟ ਵੀ ਬਸ 7000 7100 ਰੁਪਈਆ ਲਾਸਟ, ਉਹ ਵੀ ਹੱਥ ਮਾਰ ਕੇ। ਦੋ ਵਪਾਰੀ ਆਏ ਆ, ਕੱਲ ਤਾਂ ਇੱਕ ਹੀ ਸੀਗਾ, ਅੱਜ ਦੋ ਸੀਗੇ, ਉਹਨਾਂ ਨੇ ਮਾੜਾ ਮੋਟਾ ਜਿਹਾ ਕੋਈ 71-7200 ਲਾਇਆ ਹੈਗਾ। ਤੇ ਕੱਲ
ਸਰਕਾਰ ਨੇ ਵੀ ਬਹੁਤ ਜ਼ੋਰ ਲਾਇਆ ਵੀ ਨਰਮਾ ਵਾਜੇ ਇਸ ਵਾਰ, ਲੋਕ ਝੋਨਾ ਬੀਜਣਾ ਛੱਡ ਦੇਣ, ਜ਼ਿਆਦਾ ਲੋਕ ਨਰਮੇ ਵੱਲ ਜਾਣ, ਪਰ ਸਰਕਾਰ ਕੁਝ ਕਰ ਨਹੀਂ ਰਹੀ, ਮਤਲਬ ਖਰੀਦ ਨਹੀਂ ਹੋ ਰਹੀ ਫਿਰ।
ਸਰਕਾਰ ਦੇ ਪੱਲੇ ਕੱਖ ਨਹੀਂ ਜੀ, ਸਰਕਾਰ ਕਰੂਗੀ।
ਸਰਕਾਰ ਦੇ ਪੱਲੇ ਕੱਖ ਨਹੀਂ ਹੈਗਾ। ਨਰਮੇ ਦਾ ਹੁਣ ਰੇਟ ਹੈਗਾ 7710 ਰੁਪਏ, ਸਰਕਾਰ ਲਵੇ, ਸਾਨੂੰ ਵੀ ਮਿਲੇ। ਹਾਂ ਵੀ ਬਾਕੀ 7710 ਰੁਪਏ ਜੇ ਇਹ ਸਰਕਾਰ ਲਵੇ ਤਾਂ ਪ੍ਰਾਈਵੇਟ ਕੰਪਨੀਆਂ 8000 ਲੈਣ, 9000 ਲੈਣ। ਤੇ ਜੇ ਸਰਕਾਰ ਹੀ ਨੀ ਸਾਡਾ ਬਾਂਹ ਫੜਦੀ, ਸਾਡਾ ਫਿਰ ਕੀ
ਫਿਰ ਬਚਿਆ ਕੀ ਕੁਝ? ਇਹਦਾ ਸ਼ੁਰੂਆਤ ਹੀ ਹੋਈ ਹੈ, ਨਰਮੇ ਆਉਣਾ ਸ਼ੁਰੂ ਹੋਇਆ ਹੈ। ਜੇ ਹਜੇ ਨਹੀਂ ਕੁਛ ਹੁਣੀ ਥੋੜਾ ਡਾਊਨ ਵਿਕ ਰਿਹਾ, ਇਹਦਾ ਮਤਲਬ ਗਾਂਹ ਨੂੰ ਭਾਅ ਹੋਰ ਘਟਣਗੇ ਫਿਰ।
ਨਹੀਂ ਜੀ, ਬਚਣਾ ਕੀ ਹੈ, ਹੁਣ ਪਹਿਲੀ ਚੋਣੀ ਚੁੱਕੀ ਸੀ ਅਸੀਂ, ਦੂਜੀ ਚੋਣੀ ਹੋਣਾ ਦੁਬਾਰਾ ਫਿਰ ਸੁੰਡੇ ਉਹ ਆ ਗਿਆ, ਆਪਣੇ ਸੁੰਡੀ ਆ ਗਈ, ਸੁੰਡੀ ਰੋਗ ਪੈ ਗਿਆ। ਉਹਦੇ ਵਿੱਚ ਦੋ ਫੁੱਟੀਆਂ ਗਾਣੀਆਂ ਹੈਗੀਆਂ ਤੇ ਦੋ ਫੁੱਟ ਆਉਂਦੇ ਆ ਬਸ। ਉਹੀ ਵਾ 4-5 ਮਣ ਕਿੱਲੇ ਨਰਮਾ ਹੋਰ ਨਿਕਲਣਾ ਹੈਗਾ ਲਾਸਟ 10 ਜਾਂ 11 ਮਣ ਨਰਮਾ ਨਿਕਲੇਗਾ, ਇਹ ਤੋਂ ਬਾਅਦ ਨਰਮਾ ਨਿਕਲਦਾ ਨਹੀਂ। ਤਾਂ ਉਹ ਰੇਟ ਆਈ ਜਾਂਦਾ 7000, ਉਹੀ 7200। ਇਹ ਜਿਹੜਾ 7700 ਨੂੰ ਵਿਕੇ, ਪ੍ਰਾਈਵੇਟ ਕੰਪਨੀ 8000 ਲੈਣ, 9000 ਲੈਣ, ਸਾਡਾ ਉਹੀ 1500, 15 ਤੋਂ 20 ਮਣ ਕਿੱਲੇ ਦਾ ਹੋ ਜਾਊਗਾ, ਤਾਂ ਹੀ ਸਾਡਾ ਨੁਕਸਾਨ ਹੋ ਜਾਂਦਾ ਜੀ।
ਤਾਂ ਹੀ ਛੱਡ ਰਿਹਾ ਨਰਮਾ ਹੁਣ ਗਾਂਹ ਨੂੰ ਮਿਲਿਆ ਨਰਮਾ। ਜਿਵੇਂ ਐਤਕੀ ਕੁਝ ਵਧਿਆ ਸੀ ਰਕਬਾ, ਕਹਿੰਦੇ ਪਿਛਲੇ ਸਾਲ ਨੂੰ ਐਤਕੀ ਰਕਬਾ ਵਧਿਆ ਕਾਫੀ।
ਨਹੀਂ ਸਰ, ਅਸੀਂ ਵੀ ਐਤਕੀ ਕੁਛ ਉੱਥੇ ਝੋਨਾ ਲਾਇਆ ਹੈਗਾ, ਥੋੜਾ ਜਿਹਾ ਵਾ ਪਾਣੀ ਨਰਮਾ ਉੱਥੇ ਥੋੜਾ ਉਤਲਾ ਪਾਣੀ ਲੈ ਕੇ ਝੋਨਾ ਹੀ ਲਾਇਆ ਹੈਗਾ। ਇਹ 4 ਕਿੱਲੇ ਨਰਮਾ ਹੀ ਬੀਜ ਕੇ ਵੇਖਿਓ ਚੱਲ ਹੋ ਜੇ, ਪਰ ਨਰਮਾ ਬਹੁਤ ਸੋਹਣੇ ਸੀਗੇ, ਪਰ ਆਹ ਮੀਂਹ ਦੇ ਕਰਕੇ ਖਰਾਬ ਹੋਇਆ ਕੁਛ ਤਾਂ, ਕੁਛ ਆਹ ਸੁੰਡ ਪੈ ਗਿਆ ਮਗਰੋਂ ਆ ਗਈ, ਤਾਂ ਕਰਕੇ ਨੁਕਸਾਨ ਬਹੁਤ ਹੋਇਆ ਪਿਆ।
ਬਿਲਕੁਲ, ਇਹ ਸਨ ਕਿਸਾਨ ਜਿਹੜੇ ਆਪਣੀ ਮਜਬੂਰੀ ਦੱਸ ਰਹੇ ਸਨ। ਚਿੱਟਾ ਸੋਨਾ ਲਾਉਣਾ ਚਾਹੁੰਦੇ ਨੇ, ਪਰ ਕਦੇ ਕੁਦਰਤ ਦੀ ਮਾਰ ਤੇ ਕਦੇ ਸਰਕਾਰਾਂ ਦੀ ਮਾਰ ਕਿਸਾਨਾਂ ਦੇ ਉੱਤੇ ਪੈਂਦੀ ਹੈ ਤੇ ਇਸ ਵਾਰ ਆ ਜਿਹੜੀ ਡਬਲ ਮਾਰ ਪਈ ਹੈ, ਜਿੱਥੇ ਬਾਰਿਸ਼ ਕਰਕੇ ਵੀ ਨਰਮਾ ਕਾਫੀ ਖਰਾਬ ਹੋਇਆ, ਉੱਥੇ ਹੀ ਹੁਣ ਪੂਰਾ ਭਾਅ ਨਾ ਮਿਲਣ ਕਰਕੇ ਜਿਹੜੇ ਕਿਸਾਨ ਨੇ ਇੱਥੇ ਨਿਰਾਸ਼ ਨਜ਼ਰ ਆਉਂਦੇ ਨੇ ਤੇ ਸਰਕਾਰ ਦੇ ਉੱਤੇ ਕਿਤੇ ਨਾ ਕਿਤੇ ਸਵਾਲ ਵੀ ਚੁੱਕਦੇ ਨੇ ਕਿ ਆਖਿਰ ਨਰਮਾ ਬਿਜਾਉਣ ਸਮੇਂ ਖੇਤੀਬਾੜੀ ਵਿਭਾਗ ਦੇ ਅਧਿਕਾਰੀ, ਉੱਪਰ ਬੈਠੇ ਅਫਸਰ ਜਾਂ ਪੰਜਾਬ ਸਰਕਾਰ ਦੇ ਨੁਮਾਇੰਦੇ ਵੀ ਦਾਅਵੇ ਕਰਦੇ ਸਨ ਕਿ ਝੋਨਾ ਛੱਡ ਕੇ ਨਰਮਾ ਬੀਜਿਆ ਜਾਵੇ ਜਾਂ ਰਵਾਇਤੀ ਫਸਲਾਂ ਬੀਜੀਆਂ ਜਾਣ, ਝੋਨਾ ਨੂੰ ਛੱਡਿਆ ਜਾਵੇ, ਪਰ ਆ ਜਿਹੜਾ ਇਹਨਾਂ ਦੀ ਉੱਥੇ ਹੁਣ ਪੁੱਛਗਿੱਛ ਨਹੀਂ ਹੋ ਰਹੀ, ਭਾਅ ਪੂਰਾ ਨਹੀਂ ਮਿਲ ਰਿਹਾ, ਜਿਸ ਕਰਕੇ ਇੱਕ ਵਾਰ ਫੇਰ ਕਿਸਾਨ ਨੇ ਜਿਹੜੇ ਨਿਰਾਸ਼ ਨਜ਼ਰ ਆ ਰਹੇ ਨੇ। ਮਨੀਸ਼ ਗਰਗ, PTC news, Bathinda.